ਅੱਜ ਤੜਕੇ ਘਰਦਿਆਂ ਨੇ ਉੱਠਣ ਸਾਰ ਚਾਹ ਪਿਆਉਣ ਤੋਂ ਬਾਅਦ ਇਹ ਕਹਿ ਤਾ ਵੀ ਪੁਰਾਣੇ ਕੱਪੜੇ ਪਾ ਲਾ, ਦੀਵਾਲੀ ਆਉਣ ਵਾਲੀ ਆ, ਸਫਾਈ ਕਰਨੀ ਆ ਤੇ ਰੰਗ ਕਰਨਾ ਕਮਰਿਆਂ ਨੂੰ ਅੰਦਰੋਂ ਤੇ ਬਾਹਰੋਂ। ਤੇ ਆਪਾਂ ਫਿਰ ਰੈਡੀ ਹੋ ਗਏ ਪੁਰਾਣੇ ਕੱਪੜੇ ਪਾ ਕੇ ਤੇ ਆਪਾਂ ਫਿਰ ਰੰਗ ਕੀਤਾ ਬਈ ਅੱਜ ਸ਼ਨੀਵਾਰ ਨੂੰ, ਕਿਉਂਕਿ ਜਿਹੜੀ ਦੀਵਾਲੀ ਹੁੰਦੀ ਆ ਸਾਰੇ ਘਰਦਿਆਂ ਦੀ ਤੇ ਜਿਹੜਾ ਮੇਨ ਬੰਦਾ ਉਹਦਾ ਹੁੰਦਾ ਦੀਵਾਲਾ। ਤੇ ਆਪਣਾ ਦੀਵਾਲਾ ਜਿਹੜਾ ਸ਼ੁਰੂ ਹੋ ਗਿਆ ਦੀਵਾਲੀ ਤੋਂ ਕੁਝ ਦਿਨ ਹੀ ਪਹਿਲਾਂ, ਤੇ ਜਦੋਂ ਨੂੰ ਦੀਵਾਲੀ ਆਉਣੀ ਆ ਉਦੋਂ ਨੂੰ ਪੂਰਾ ਦੀਵਾਲਾ ਜਿਹੜਾ ਨਿਕਲ ਜਾਣਾ। ਰੰਗ ਕਰਨੇ, ਸਫਾਈਆਂ ਕਰਨੀਆਂ। ਤੇ ਹੁਣ ਸਫਾਈਆਂ ਕਰਦੇ ਸਮੇਂ ਜਿਹੜੀਆਂ ਸਰਕਾਰਾਂ ਨਾਕਾਮ ਆ ਨਾ, ਫਿਰ ਉਹਨਾਂ ਦੇ ਜਿਹੜੇ ਕੋਈ ਪੋਸਟਰ ਹੋਣਗੇ ਉਹ ਵੀ ਬਾਹਰ ਕੱਢਾਂਗੇ, ਜਾਂ ਕੋਈ ਪੈਸੇ ਘਰ ਵਾਲੀਆਂ ਦੇ ਕਿਤੇ ਲੁਕੋਏ ਹੋਏ ਗੁੱਝੇ ਉਹ ਵੀ ਨਿਕਲ ਜਾਣਗੇ ਸਫਾਈਆਂ ਕਰਦਿਆਂ ਤੋਂ। ਪਰ ਫਾਇਦਾ ਥੋੜ੍ਹਾ ਹੋਊਗਾ ਤੇ ਜਿਹੜਾ ਨੁਕਸਾਨ ਉਹ ਬਾਹਲਾ ਹੋਊਗਾ। ਤੇ ਹਜੇ ਮੇਨ ਗੇਟ ਰੰਗ ਕਰਨਾ। ਤੇ ਅੱਜ ਭਰਾਵਾ ਬੈੱਡ ਕੱਢ, ਅਲਮਾਰੀਆਂ ਕੱਢ, ਪੇਟੀਆਂ ਕੱਢ, ਫਿਰ ਅੰਦਰ ਰੱਖ, ਜਾਣੀ ਕਿ ਸਾਰਾ ਦਿਨ ਹੀ ਦੀਵਾਲਾ ਨਿਕਲ ਗਿਆ। ਤੇ ਕਮੈਂਟਾਂ ਵਿੱਚ ਦੱਸਣਾ ਬਾਈ ਕਿਹੜਾ ਕਿਹੜਾ ਭਰਾ ਮੇਰੇ ਵਰਗਾ ਕਬੀਲਦਾਰ ਭਰਾ ਜਿਹੜਾ ਸਫਾਈਆਂ ਕਰਨ ਲੱਗ ਪਿਆ, ਜਿਹਨੇ ਸਫਾਈਆਂ ਸ਼ੁਰੂ ਕਰਤੀਆਂ। ਤੇ ਬਈ ਜਿਹੜੇ ਰਹਿੰਦੇ ਆ ਉਹ ਵੀ ਸਫਾਈਆਂ ਕਰ ਦਿਓ ਕਿਤੇ ਨੇੜੇ ਆ ਕੇ, ਇੱਕੋ ਦਮ ਨਾ ਆਪਾਂ ਨੂੰ ਕੰਮ ਕਰਨਾ ਪਵੇ। ਹੁਣ ਤੋਂ ਸ਼ੁਰੂ ਕਰ ਦਿਓ, ਦੀਵਾਲੀ ਆਉਣ ਤੱਕਰ ਜਿਹੜਾ ਕੰਮ ਆਪਾਂ ਨਿਬੇੜ ਲਵਾਂਗੇ, ਠੀਕ ਆ ਨਾ ਬਾਈ? ਉਧਰੋਂ ਪੱਠੇ ਬੀਜਣ ਵਾਲੇ ਪਏ ਆ, ਅੱਜ ਪੱਠੇ ਕੈਂਸਲ ਕਰੇ, ਮੈਂ ਕਿਹਾ ਕੱਲ੍ਹ ਨੂੰ ਬੀਜਾਂਗੇ ਫਿਰ, ਅੱਜ ਇਹ ਕੰਮ ਕਰਿਆ ਪਹਿਲਾਂ। ਤੇ ਪਰ ਇੰਨਾ ਵੀ ਇੰਨੇ ਨਾਲ ਘਰ ਦਾ ਮੂੰਹ ਸਿਰ ਬਣ ਜਾਂਦਾ, ਇਹ ਵੀ ਗੱਲ ਸਹੀ ਆ ਵੀ ਬਹਾਨਾ ਦੀਵਾਲੀ ਦਾ, ਚੱਲ ਦੀਵਾਲੀ ਦੇ ਬਹਾਨੇ ਜਿਹੜਾ ਘਰ ਦਾ ਮੂੰਹ ਸਿਰ ਬਣ ਜਾਂਦਾ, ਆਪਾਂ ਸਫਾਈਆਂ ਕਰ ਲੈਂਦੇ ਆ। ਤੇ ਕੋਈ ਮਰੀ ਹੋਈ ਕਿਰਲੀ ਜਾਂ ਚੂਹਾ, ਇਹ ਚੀਜ਼ਾਂ ਵੀ ਨਿਕਲ ਆਉਂਦੀਆਂ ਘਰ ਚੋਂ, ਤੇ ਫਿਰ ਨਾ ਇਹ ਸਫਾਈ ਜ਼ਰੂਰੀ ਆ ਇਸ ਕਰਕੇ। ਤੇ ਜਿਹੜੀ ਚੀਜ਼ਾਂ ਦੀ ਜਿਨ੍ਹਾਂ ਨੂੰ ਆਪਾਂ ਕਲਰ ਕਰ ਦਿੰਦੇ ਹਾਂ, ਉਹਨਾਂ ਦੀ ਮੁਨਿਆਦ ਵੀ ਵੱਧ ਜਾਂਦੀ ਆ ਤੇ ਕਮਰਾ ਉਹੀ ਸੋਹਣਾ ਲੱਗਣ ਲੱਗ ਪਿਆ। ਜਦੋਂ ਮੈਂ ਰੰਗ ਕਰਕੇ ਉਦੋਂ ਬਾਅਦ LCD ਲਾਈ ਨਾ, ਚਲਾਈ ਨਾ ਅੰਦਰ, ਤੇ ਹੋਰ ਹੀ ਮਾਹੌਲ। ਅੱਗੇ ਵੀ ਵੇਂਹਦੇ ਸੀ LCD ਸਾਲੀ, ਉਹ ਗੱਲ ਜਿਹੀ ਨਹੀਂ ਬਣਦੀ, ਤੇ ਹੁਣ ਐਂ ਲੱਗਦਾ ਵੀ ਜਿਵੇਂ ਸਾਰਾ ਕੁਝ ਹੀ ਨਵਾਂ ਹੁੰਦਾ ਪਿਆ ਕਮਰੇ ਦੇ ਵਿੱਚ। LCD ਵੀ ਨਵੀਂ ਲੱਗਦੀ ਸੀ, ਜਿਹੜਾ ਸਮਾਨ ਪਿਆ ਉਹ ਵੀ ਨਵਾਂ ਲੱਗਦਾ ਸੀ। ਤੇ ਜਿਹੜੀ ਕਮਰੇ ਵਿੱਚ ਰੌਣਕ ਜਿਹੜੀ ਆ ਗਈ ਆ, ਵੀ ਜਿਵੇਂ ਵੱਖਰੀ, ਜਦੋਂ ਲਾਈਟ ਜਗਦੀ ਵੱਖਰਾ ਹੀ ਰੋਹਬ ਬਣਦਾ ਸੀ ਉਸ ਕਮਰੇ ਦਾ। ਜਿਵੇਂ ਕਿ ਮੇਰੇ ਵਰਗਾ ਲਿਬੜਿਆ ਜਿਹਾ ਬੰਦਾ ਇੱਕ ਦਿਨ ਨਹਾ ਕੇ ਤੇ ਨਵੇਂ ਕੱਪੜੇ ਪਾ ਲੈਂਦਾ ਨਾ, ਤੇ ਉਦਣ ਐਂ ਲੱਗਦਾ ਵੀ ਹਾਂ ਯਾਰ ਬੰਦਾ ਹੈਗਾ ਸੋਹਣਾ ਬੰਦਾ। ਤੇ ਬਸ ਉਹੀ ਗੱਲ ਅੱਜ ਮੇਰੇ ਕਮਰਿਆਂ ਨਾਲ ਹੋਈ ਵੀ ਅੱਜ ਸੋਹਣੇ ਬਣਾ ਤੇ।
ਤੇ ਕਮੈਂਟਾਂ ਵਿੱਚ ਦੱਸਣਾ ਬਈ ਕਿਹਨੇ ਕਿਹਨੇ ਜਿਹੜਾ ਸਫਾਈ ਦਾ ਕੰਮ ਸ਼ੁਰੂ ਕਰਤਾ। ਤੇ ਆਹ ਵੇਖੋ, ਇਸ ਤਰ੍ਹਾਂ ਮੈਂ ਇੱਕ ਵਾਰੀ ਜਿਹੜੀ ਆ ਕਮਰਿਆਂ ਦੀ ਸ਼ੋਅ ਬਣਾਤੀ ਆ ਤੇ ਇੱਕ ਕੋਟ ਇਹਨਾਂ ਦੇ ਉੱਤੇ ਹੋਰ ਕਰੂੰਗਾ ਮੈਂ ਰੰਗ ਦਾ, ਜੋ ਕਿ ਕੱਲ੍ਹ ਨੂੰ ਨਹੀਂ ਕਰਦਾ, ਪਰਸੋਂ ਕਰੂੰਗਾ।